ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ ਹੈ ਜੀ ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਥੇ ਮੈਂ ਉੱਠ ਚੁੱਕੀ ਸੀ, ਚਾਹ ਪਾਣੀ ਆਪਾਂ ਧਰਿਆ ਹੋਇਆ ਸੀ। ਤੇ ਆਹ ਵਾਲੇ ਤੁਸੀਂ ਕੱਪੜੇ ਦੇਖ ਰਹੇ ਹੋ, ਇਹ ਨਾ ਮੈਂ ਬਾਹਰ ਦੀ ਇੱਥੇ ਆਪਣੇ ਬਿਰਲੇ ਦੇ ਵਿੱਚ ਲਾਏ ਸੀ, ਕਿਉਂਕਿ ਕੱਲ੍ਹ ਆਪਣੇ ਸੱਪ ਨਿਕਲਿਆ ਹੋਇਆ ਸੀ ਨਾ, ਬਾਹਰ ਦੇ ਵਿੱਚ ਬਿਰਲਾ ਕਾਫੀ ਆ ਤੇ ਤੁਸੀਂ ਦੇਖ ਹੀ ਰਹੇ ਹੋ। ਤੇ ਨੀਚੇ ਵੀ ਆ ਤੇ ਹੈ ਨਾ ਵਿਚਾਲੇ ਸੈਂਟਰ 'ਚ ਵੀ ਆ ਬਾਹਰ ਦੇ। ਤਾਂ ਕਰਕੇ ਫਿਰ ਨਾ ਆਪਣੀ ਸੇਫਟੀ ਵਾਸਤੇ ਮੈਂ ਕੱਪੜੇ ਵਗੈਰਾ ਇੱਥੇ ਦੂਜੇ ਕਮਰੇ 'ਚ ਵੀ ਆ ਦੇਖੋ ਲਾਏ ਹੋਏ ਆ ਤੇ ਦੂਜੇ ਦੋਨਾਂ ਰੂਮਾਂ ਦੇ ਵਿੱਚ ਗੇਟ 'ਚ ਲਾਤੇ ਸੀ। ਤੇ ਫਿਰ ਕਿਉਂਕਿ ਰਾਤ ਨੂੰ ਪਤਾ ਨਹੀਂ ਲੱਗਦਾ ਹੈ ਨਾ ਕੋਈ ਚੀਜ਼ ਵੜਨ ਦਾ, ਕਿਉਂਕਿ ਰਾਤ ਨੂੰ ਹੀ ਸੱਪ ਜਿਹੜਾ ਪਹਿਲਾਂ ਕੱਲ੍ਹ ਨਿਕਲਿਆ ਸੀ ਉਹ ਰਾਤ ਦਾ ਹੀ ਵੜਿਆ ਹੋਇਆ ਸੀ। ਤੇ ਕਿਉਂਕਿ ਦਿਨੇ ਤਾਂ ਅਸੀਂ ਹੈ ਨਾ ਸੁਬਾਹ ਜਦੋਂ ਦੇ ਉੱਠੇ ਸੀ ਬਾਹਰ ਹੀ ਸੀ ਤੇ ਗੇਟ ਵਗੈਰਾ ਹੈ ਨਾ ਖੁੱਲ੍ਹੇ ਸੀ ਤੇ ਉਹ ਅਸੀਂ ਬਾਹਰ ਹੀ ਬੈਠੇ ਸੀ ਮੰਜਿਆਂ 'ਤੇ, ਕੰਮ ਕੁੰਮ ਕੀਤਾ। ਤੇ ਉਦੋਂ ਤਾਂ ਕੋਈ ਚੀਜ਼ ਨਹੀਂ ਵੜੀ ਹੈਗੀ ਅਤੇ ਰਾਤ ਨੂੰ ਕਿਤੇ ਵੜਿਆ ਸੀ ਉਹ ਹੈ ਨਾ। ਜਦੋਂ ਅਸੀਂ ਦੇਖਿਆ ਅਤੇ ਅਸੀਂ ਤਾਂ ਮੱਥਾ ਵਗੈਰਾ ਟੇਕ ਲਿਆ ਸੀ ਅਤੇ ਬਸ ਸੁਨੇਹਾ ਪਾਣੀ ਪੀਣ ਚੱਲੀ ਸੀ ਅਤੇ ਮੈਂ ਬਸ ਹੈ ਨਾ ਖੰਮਣੀ ਅਤੇ ਸੰਧੂਰ ਰੱਖਣ ਚੱਲੀ ਸੀ ਦੂਜੇ ਕਮਰੇ 'ਚ, ਪੇਟੀਆਂ ਵਾਲੇ 'ਚ, ਜੋਤ ਕੋਲ। ਅਤੇ ਬਸ ਉੱਥੇ ਹੈ ਨਾ ਸੁਨੇਹਾ ਨੇ ਦੇਖਿਆ, ਬਾਹਰ ਨਿਕਲਦਾ ਸੀ ਬਿਰਲੇ 'ਚੋਂ। ਫਿਰ ਸੁਨੇਹਾ ਨੇ ਦੇਖਿਆ, ਕਹਿੰਦੀ ਹੈ ਨਾ ਉੱਥੇ ਵੀ ਉਹ ਸੱਪ ਬੈਠਾ। ਅਤੇ ਫਿਰ ਮੈਂ ਵੀ ਦੇਖਿਆ। ਫਿਰ ਅਸੀਂ ਉੱਧਰ ਇਹਦੇ ਤਾਏ ਹੋਰਾਂ ਨੂੰ ਸੱਦਿਆ, ਉਹ ਹੈ ਨਹੀਂ ਸੀ ਘਰੇ, ਉਹ ਚਲੇ ਗਏ ਸੀ ਕੰਮਾਂ 'ਤੇ। ਫਿਰ ਉੱਧਰੋਂ ਚਾਚੇ ਦੇ ਮੁੰਡੇ ਨੂੰ ਸੱਦ ਕੇ ਲਿਆਂਦਾ। ਫਿਰ ਉਹਨਾਂ ਨੇ ਹੈ ਨਾ ਮਸਾਂ ਫੜਿਆ, ਫੜ ਕੇ ਅਤੇ ਫਿਰ ਬੋਤਲ ਦੇ ਵਿੱਚ ਪਾ ਕੇ ਲੈ ਕੇ ਗਏ। ਮਾਰਿਆ ਮੂਰਿਆ ਤਾਂ ਹੈ ਨਹੀਂ ਗਾ, ਅਤੇ ਕਿਉਂਕਿ ਹੈ ਨਾ ਮਾਰਨਾ ਵੀ ਹੈ ਨਾ ਪਾਪ ਹੁੰਦਾ, ਅਤੇ ਬਾਕੀ ਕਹਿ ਵੀ ਦਿੰਦੇ ਆ ਵੀ ਕਈ ਹੈ ਨਾ ਵੀ ਮਾਰ ਕੇ ਇਹਦੀ ਜੂਨੀ ਤੋਂ ਵੀ ਜੂਨੀ ਛੁੱਟ ਜਾਂਦੀ ਆ। ਅਤੇ ਅਸੀਂ ਮਾਰਿਆ ਤਾਂ ਹੈ ਨਹੀਂ, ਫਿਰ ਉਹਦੇ 'ਚ ਬੋਤਲ 'ਚ ਪਾ ਕੇ ਸੁੱਟਿਆ ਹੀ ਸੀ ਬਾਹਰ। ਅਤੇ ਫਿਰ ਐਂ ਹੁਣ ਡਰ ਜਿਹਾ ਦਾ ਮਾਹੌਲ ਹੋਇਆ ਪਿਆ, ਦੇਖਦੇ ਹਾਂ ਨਾ ਬਾਰ ਬੂਰ ਦਾ ਕਿਵੇਂ ਬਣਦਾ। ਅਤੇ ਬਹੁਤ ਮੁਸ਼ਕਿਲ ਹੋਈ ਪਈ ਹੈ, ਕਿਉਂਕਿ ਬਾਹਰ ਨਾ ਕਾਫੀ ਟਾਈਮ ਦੇ ਆ, ਜਦੋਂ ਸਾਡਾ ਪੁਰਾਣਾ ਘਰ ਹੁੰਦਾ ਸੀ ਟਾਇਲ ਬਾਲੇ ਦੇ ਉੱਪਰ, ਉਦੋਂ ਦਾ ਸਾਡੇ ਬਾਹਰ ਇਹ ਪੁਰਾਣੇ ਹੀ ਆ। ਬਸ ਇਹਨਾਂ ਨੂੰ ਥੋੜ੍ਹਾ ਜਿਹਾ ਹੈ ਨਾ ਰਿਪੇਅਰ ਜਿਹਾ ਕਰਕੇ ਮੇਰਾ ਭਰਾ ਕਾਰਪੈਂਟਰ ਆ, ਉਹ ਲਾ ਗਿਆ ਸੀ ਅਤੇ ਸੈੱਟ ਜਿਹਾ ਕਰਕੇ ਵੀ ਚੱਲ ਹੈ ਨਾ ਕੰਮ ਸਰਦਾ ਹੋ ਜਾਊਗਾ। ਹੁਣ ਤਾਂ ਫੱਟੀਆਂ ਫੁੱਟੀਆਂ ਜਿਹੜੀਆਂ ਲੱਗੀਆਂ ਸੀ ਵਿਚਾਲੇ ਟੁੱਟਣ ਵਾਲੀਆਂ ਹੋਈਆਂ ਪਈਆਂ ਅਤੇ ਬਹੁਤ ਬੁਰਾ ਹਾਲ ਹੋਇਆ ਪਿਆ। ਅਤੇ ਹੁਣ ਦੇਖਦੇ ਹਾਂ ਆਪਾਂ ਹੈ ਨਾ ਇੱਕ ਇੱਕ ਕਮਰਾ ਕਰਕੇ ਲਾਵਾਂਗੇ। ਅਤੇ ਫਿਰ ਬਸ ਬਾਕੀ ਹੈ ਨਾ ਡਰ ਦਾ ਮਾਹੌਲ ਜਿਹਾ ਬਣਿਆ ਹੋਇਆ, ਤਾਂ ਕਰਕੇ ਆਪਾਂ ਨਾ ਫਿਰ ਕੱਪੜੇ ਬਸ ਉਹਦੇ ਬਿਰਲਿਆਂ 'ਚ ਦੇ ਤੇ ਸੀ। ਅਤੇ ਫਿਰ ਮੇਰੀ ਮੰਮੀ ਵੀ ਲੜਨ ਲੱਗ ਗਈ ਫੋਨ 'ਤੇ, ਕਹਿੰਦੀ ਤੂੰ ਬਿਰਲਿਆਂ 'ਚ ਕੱਪੜਾ ਦੇ ਕੇ ਪਿਆ ਕਰ ਵੀ ਪਤਾ ਨਹੀਂ ਹੁੰਦਾ ਚੀਜ਼ ਦਾ ਰਾਤ ਬਰਾਤੇ ਵੜਨ ਦਾ। ਅਤੇ ਊਂ ਹੈਗਾ ਤਾਂ ਉਹ ਬਾਂਹ ਜਿੱਡਾ ਸੀ ਸੱਪ, ਪਰ ਪਤਲਾ ਸੀ, ਉਂਗਲ ਕੁ ਜਿੰਨਾ ਪਤਲਾ ਸੀ। ਅਤੇ ਬਾਕੀ ਫਿਰ ਹੁਣ ਮੈਂ ਇੱਥੇ ਨਾਸ਼ਤਾ ਪਾਣੀ ਬਣਾਉਣ ਲੱਗ ਗਈ ਸੀ ਅਤੇ ਨਹਾ ਕੇ ਆ ਗਈ ਸੀ ਮੈਂ। ਰਿਸ਼ੂ ਜੋਗੇ ਪਰੌਂਠੇ ਬਣਾ ਦੂੰਗੀ ਬਸ ਦੋ ਤਿੰਨ, ਅਤੇ ਬਾਕੀ ਫਿਰ ਮੈਂ ਆ ਕੇ ਬਣਾਉਂਗੀ। ਮੈਂ ਜਾਣਾ ਸੀ ਮੰਦਰ ਅਤੇ ਮੈਂ ਲੇਟ ਹੋਈ ਜਾਂਦੀ ਸੀ। ਮੈਂ ਫਿਰ ਕਿਹਾ, ਮੈਂ ਕਿਹਾ ਵੀ ਮੈਂ ਮੰਦਰ ਜਾ ਆਵਾਂ, ਆ ਕੇ ਬਾਕੀ ਕੰਮ ਕਰੂੰਗੀ। ਭਾਂਡੇ ਵਗੈਰਾ ਪਏ ਸੀ, ਝਾੜੂ ਵਗੈਰਾ ਲਾਉਣ ਵਾਲਾ ਅਤੇ ਬਾਕੀ ਹੈ ਨਾ ਹੋਰ ਕੰਮ ਵੀ ਪਿਆ ਸੀ ਸਾਰਾ। ਅਤੇ ਫਿਰ ਮੈਂ ਇੱਥੇ ਰਿਸ਼ੂ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਰੋਟੀ ਖਾ ਲਾ ਵੀ ਹੈ ਨਾ ਬਣ ਗਈ, ਵੀ ਚੱਲ ਤੇਰੀ ਮੈਂ ਲੰਚ ਬੋਕਸ ਪਾ ਦਿੰਦੀ ਹਾਂ, ਤਿਆਰ ਕਰ ਦਿੰਦੀ ਹਾਂ, ਅਤੇ ਵੀ ਆਪਦੀ ਰੋਟੀ ਵੀ ਖਾ ਲਾ। ਅਤੇ ਮੈਂ ਇਹਨੂੰ ਕਹੀ ਜਾਂਦੀ ਸੀ ਅਤੇ ਬਾਕੀ ਮੈਂ ਇਹਨੂੰ ਕਹੀ ਬਾਕੀ ਮੈਂ ਇਹਨੂੰ ਕਹੀ ਜਾਂਦੀ ਸੀ, ਮੈਂ ਕਿਹਾ ਨਾ ਵੀ ਬੂਟ ਵਗੈਰਾ ਝਾੜ ਕੇ ਪਾਇਆ ਕਰ ਜਦੋਂ ਸ਼ੂਜ਼ ਪਾਉਂਦਾ ਆਪਦੇ ਸਕੂਲ ਵਾਲੇ, ਕਿਉਂਕਿ ਪਤਾ ਨਹੀਂ ਹੁੰਦਾ ਹੈ ਨਾ ਇਹ ਚੀਜ਼ਾਂ ਦਾ, ਗੁੰਝਲੀ ਜਿਹੀ ਮਾਰ ਕੇ ਬਹਿ ਜਾਂਦੇ ਆ। ਅਤੇ ਕੱਲ੍ਹ ਵੀ ਗੁੰਝਲੀ ਜਿਹੀ ਮਾਰ ਕੇ ਬੈਠਾ ਸੀ ਉਹ, ਜਦੋਂ ਮੈਂ ਬਾਜ ਰੌਲਾ ਪੈ ਗਿਆ, ਯਾਨੀ ਕਿ ਉਹ ਪਿੱਛੇ ਨਹੀਂ ਮੁੜ ਗਿਆ। ਅਤੇ ਬਸ ਫਿਰ ਹੈ ਨਾ ਮੈਂ ਇਹਨੂੰ ਤਾਂ ਹੀ ਕਹੀ ਜਾਂਦੀ ਸੀ ਮੈਂ ਰਿਸ਼ੂ ਨੂੰ, ਮੈਂ ਕਿਹਾ ਵੀ ਆਪਦਾ ਚੈੱਕ ਕਰਕੇ ਪਾਇਆ ਕਰ ਕੱਪੜਾ ਲੀੜਾ ਵੀ ਝਾੜ ਕੇ ਅਤੇ ਵੀ ਆਪਦਾ ਹੈ ਨਾ ਬੂਟ ਵਗੈਰਾ ਦੇਖ ਕੇ। ਅਤੇ ਬਸ ਇਹ ਫਿਰ ਜਲ ਚੜ੍ਹਾ ਕੇ ਲੱਗ ਗਿਆ ਸੀ ਆਪਦਾ ਨਾਸ਼ਤਾ ਪਾਣੀ ਕਰਨ ਵਾਸਤੇ, ਸਕੂਲ ਚਲਿਆ ਗਿਆ ਸੀ। ਮੈਂ ਆ ਗਈ ਸੀ ਮੰਦਰੋਂ। ਮੰਦਰੋਂ ਆ ਕੇ ਅਤੇ ਇੱਥੇ ਦੇਖਿਆ ਸੁਨੇਹਾ ਘਾਹ ਪੱਟੀ ਜਾਂਦੀ ਸੀ, ਘਾਹ ਕਾਫੀ ਹੋਇਆ ਪਿਆ, ਘਾਹ ਪਤਾ ਨਹੀਂ ਕਾਹਤੋਂ ਹੋਣ ਲੱਗ ਗਿਆ ਇੰਨਾ। ਅਤੇ ਬਾਕੀ ਇਹਨੂੰ ਮੈਂ ਕਿਹਾ ਸੀ ਵੀ ਅੰਦਰ ਮੈਂ ਝਾੜੂ ਲਾ ਦੂੰਗੀ, ਤੂੰ ਬਾਹਰ ਬਾਹਰ ਲਾ ਲਈ ਝਾੜੂ। ਅਤੇ ਇਹਨੇ ਅੱਧਾ ਕੁ ਝਾੜੂ ਲਾਇਆ ਬਾਹਰ ਅਤੇ ਬਾਕੀ ਇਹ ਹੈ ਨਾ ਫਿਰ ਆਪਦਾ ਘਾਹ ਵਗੈਰਾ ਪੱਟਣ ਲੱਗ ਗਈ ਸੀ। ਮੈਂ ਇਹਨੂੰ ਕਿਹਾ ਇੱਧਰ ਜਿਹੜਾ ਨਾਲੀ ਵਾਲੀ ਸਾਈਡ ਹੈ ਵੀ ਆਪਾਂ ਫਿਰ ਸ਼ਾਮ ਨੂੰ ਪੱਟ ਦਾਂਗੇ, ਅਤੇ ਹੁਣ ਵੀ ਆਹ ਪੱਟ ਦੇ। ਅਤੇ ਬਸ ਫਿਰ ਸਾਈਕਲ ਵੀ ਇੱਥੇ ਖੜ੍ਹੇ ਆ, ਇਹਨੂੰ ਵੀ ਜੰਗਾਲ ਲੱਗਿਆ ਪਿਆ। ਅਤੇ ਬਾਕੀ ਹੈ ਨਾ ਇੱਥੇ ਸੁਨੇਹਾ ਲੱਗੀ ਪਈ ਸੀ ਝਾੜੂ ਲਾਉਣ। ਮੈਂ ਉਹਨੂੰ ਕਿਹਾ ਝਾੜੂ ਲਾ ਲਾ ਵੀ, ਝਾੜੂ ਲਾ ਕੇ ਅਤੇ ਫਿਰ ਕੂੜਾ ਇੱਕ ਬੱਠਲ ਮੈਂ ਸੁੱਟਿਆ ਹੀ ਸੀ, ਇੱਕ ਮੈਂ ਉਹਨੂੰ ਕਿਹਾ ਸੀ ਵੀ ਭਰ ਦੇ, ਫਿਰ ਮੈਂ ਦੂਜਾ ਵੀ ਸੁੱਟਿਆ ਆਉਂਦੀ ਹਾਂ। ਅਤੇ ਇੱਥੇ ਸਾਰਾ ਕੰਮ ਪਿਆ, ਝਾੜੂ ਝੂੜੂ ਲਾਉਣ ਵਾਲਾ ਪਿਆ ਅਤੇ ਬਿਸਤਰੇ ਵਗੈਰਾ ਇਹਨੇ ਚੱਕਤੇ ਸੀ ਅਤੇ ਬੈੱਡ ਬੁੱਡ ਦੀ ਚਾਦਰ ਚੇਂਜ ਨਹੀਂ ਝਾੜਤੀ ਸੀ। ਅਤੇ ਬਸ ਇੱਥੇ ਫਿਰ ਝਾੜੂ ਰਹਿੰਦਾ ਸੀ, ਮੈਂ ਕਿਹਾ ਸੀ ਝਾੜੂ ਫਿਰ ਮੈਂ ਲਾ ਦੂੰਗੀ ਬਾਅਦ 'ਚ। ਅਤੇ ਬਸ ਫਿਰ ਇੱਥੇ ਦੂਜੇ ਕਮਰੇ 'ਚ ਵੀ ਆ ਖਲਾਰਾ ਜਿਹਾ ਪਿਆ ਐਵੇਂ। ਇੱਧਰ ਮੰਦਰ 'ਚ ਮੈਂ ਜੋਤ ਲਾਤੀ ਸੀ। ਜੋਤ ਲਾ ਕੇ ਅਤੇ ਫਿਰ ਮੈਂ ਲੱਗ ਗਈ ਸੀ ਦੁੱਧ ਲੈ ਕੇ ਆਈ, ਦੁੱਧ ਲੈ ਕੇ ਫਿਰ ਮੈਂ ਇੱਥੇ ਝਾੜੂ ਲਾਉਣ ਲੱਗ ਗਈ ਸੀ। ਅਤੇ ਮੈਂ ਕਿਹਾ ਵੀ ਝਾੜੂ ਲਾ ਦਿੰਦੀ ਹਾਂ ਮੈਂ, ਅਤੇ ਕਿਉਂਕਿ ਨਾ ਬੈੱਡ ਦੇ ਥੱਲੇ ਫਿਰ ਵੜਿਆ ਤਾਂ ਜਾਂਦਾ ਨਹੀਂ ਐਂ ਬਸ ਹੈ ਨਾ। ਇੱਕ ਝਾੜੂ ਲਿਆਉਣ ਵਾਲਾ ਛੋਟਾ ਜਿਹਾ ਹੋਇਆ ਪਿਆ ਅਤੇ ਫਿਰ ਮੈਂ ਚੰਗੀ ਤਰ੍ਹਾਂ ਜਾਲੇ ਵਗੈਰਾ ਜਿਹੇ ਕੱਢੀ ਜਾਂਦੀ ਸੀ, ਕਿਉਂਕਿ ਬੱਚਿਆਂ ਦਾ ਕੰਮ ਬੱਚਿਆਂ ਵਾਲਾ ਹੀ ਹੁੰਦਾ। ਅਤੇ ਚੰਗੀ ਤਰ੍ਹਾਂ ਫਿਰ ਮੈਂ ਕੱਢ ਕੇ ਕੂੜਾ ਲੈ ਕੇ ਆਈ ਸਾਰਾ। ਅਤੇ ਇੱਥੇ ਨਾਲ ਨਾਲ ਸੁਨੇਹਾ ਨਾਲ ਮੈਂ ਗੱਲਾਂ ਵੀ ਕਰੀ ਜਾਂਦੀ ਸੀ ਅਤੇ ਬਾਕੀ ਹੈ ਨਾ ਮੈਂ ਆਪਦਾ ਕੰਮ ਕਰੀ ਜਾਂਦੀ ਸੀ। ਮੈਂ ਕਿਹਾ ਵੀ ਤੂੰ ਪੋਚੇ ਲਾ ਦੀ ਅਤੇ ਮੈਂ ਝਾੜੂ ਲਾ ਦੂੰਗੀ। ਸੁਨੇਹਾ ਕਹਿੰਦੀ ਸੀ ਵੀ, ਪਹਿਲਾਂ ਕਹਿੰਦੀ ਸੀ ਮੈਂ ਲਾ ਦਿੰਦੀ ਝਾੜੂ, ਮੈਂ ਕਿਹਾ ਨਹੀਂ ਵੀ ਮੈਂ ਲਾ ਦੂੰਗੀ ਚੱਲ, ਅਤੇ ਵੀ ਚੰਗੀ ਤਰ੍ਹਾਂ ਹੈ ਨਾ। ਫਿਰ ਇਹ ਕਹਿੰਦੀ ਮੈਂ ਹੱਥ ਨਾਲ ਨਹੀਂ ਪੋਚਾ ਲਾਉਣਾ ਵੀ ਮੈਨੂੰ ਡਰ ਲੱਗਦਾ, ਅਤੇ ਕਿਉਂਕਿ ਕੱਲ੍ਹ ਦੇ ਬੱਚੇ ਡਰੇ ਹੋਏ ਸੀ। ਮੈਂ ਕਿਹਾ ਕੁਛ ਨਹੀਂ ਹੁੰਦਾ ਵੀ ਆਏਂ ਨਹੀਂ ਕੋਈ ਚੀਜ਼ ਬੈਠੀ ਹੁੰਦੀ, ਅਤੇ ਰੋਜ਼ ਰੋਜ਼ ਥੋੜ੍ਹਾ ਵੀ ਉਹੀ ਹੈ ਨਾ। ਅਤੇ ਫਿਰ ਇਹ ਕਹਿੰਦੀ ਵੀ ਮੈਨੂੰ ਦੂਜਾ ਪੋਚਾ ਲਿਆ ਕੇ ਦੇ ਜਿਹੜਾ ਹੁੰਦਾ ਰੈਡੀਮੇਡ ਅਤੇ ਸਟੈਂਡ ਵਾਲਾ, ਅਤੇ ਮੈਂ ਕਿਹਾ ਚੱਲ ਠੀਕ ਆ ਵੀ ਉਹ ਲੈ ਕੇ ਆਵਾਂਗੇ, ਅਤੇ ਵੀ ਤੂੰ ਅੱਜ ਅੱਜ ਪੋਚੇ ਲਾ ਲਾ।
ਅਤੇ ਬਸ ਫਿਰ ਇਹ ਕਹਿੰਦੀ ਚੱਲ ਠੀਕ ਆ ਵੀ ਹੈ ਨਾ ਮੈਂ ਲਾ ਦੂੰਗੀ। ਅਤੇ ਫਿਰ ਮੈਂ ਇੱਥੇ ਆਪਦਾ ਝਾੜੂ ਲਾ ਦੂੰਗੀ ਚੰਗੀ ਤਰ੍ਹਾਂ। ਅਤੇ ਮੇਰਾ ਹਜੇ ਕੰਮ ਹੈ ਨਾ, ਅਸੀਂ ਅੱਜ ਜਾਣਾ ਸੀ ਗੁਰਦੁਆਰਾ ਸਾਹਿਬ ਅਤੇ ਇਹਦੀ ਤਾਈ ਦਾ ਫੋਨ ਆਇਆ ਸੀ, ਉਹ ਕਹਿੰਦੀ ਸੀ ਵੀ ਗੁਰਦੁਆਰੇ ਜਾਣਾ, ਅਤੇ ਕਿਉਂਕਿ ਨਾ ਗੁਰਦੁਆਰੇ ਅਖੰਡ ਪਾਠ ਪ੍ਰਕਾਸ਼ ਹੋਏ ਹੋਏ ਸੀ, ਅੱਜ ਪੈਣੇ ਸੀ ਭੋਗ। ਉਹ ਤਾਂ ਪ੍ਰਕਾਸ਼ ਹੋਏ ਸੀ ਜਿਹੜਾ ਸਾਡਾ ਗੁਰਦੁਆਰਾ ਸਾਹਿਬ ਆ, ਜਿਹੜੇ ਨਾਮ 'ਤੇ ਗੁਰਦੁਆਰਾ ਹੈ ਨਾ, ਅਤੇ ਉਹ ਉਹਨਾਂ ਦਾ ਅੱਜ ਹੈ ਨਾ ਵੀ ਜਨਮ ਦਿਹਾੜਾ ਸੀ, ਅਤੇ ਉਹਨਾਂ ਕਰਕੇ ਫਿਰ ਅੱਜ ਹੈ ਨਾ ਅਖੰਡ ਪਾਠ ਪ੍ਰਕਾਸ਼ ਹੋਏ ਸੀ, ਉਹਨਾਂ ਦਾ ਭੋਗ ਪੈਣਾ ਸੀ। ਫਿਰ ਕੱਲ੍ਹ ਵੀ ਨਹੀਂ ਜਾਇਆ ਗਿਆ, ਅਤੇ ਕੱਲ੍ਹ ਉਹ ਸਾਫ਼ ਸਫਾਈ ਕਰਦੇ ਸੀ ਅਤੇ ਬਾਕੀ ਫਿਰ ਉਹ ਸ਼ਹਿਰ ਵਗ ਗਏ ਸੀ, ਤਾਂ ਕਰਕੇ ਕੱਲ੍ਹ ਜਾਇਆ ਨਹੀਂ ਗਿਆ। ਅਤੇ ਅੱਜ ਫਿਰ ਮੈਂ ਕਿਹਾ, ਅੱਜ ਫਿਰ ਅਸੀਂ ਆਖਿਆ ਚੱਲ ਜਾ ਆਵਾਂਗੇ ਵੀ ਹੈ ਨਾ, ਗੁਰੂ ਘਰ ਜਾਣਾ ਵਧੀਆ ਹੁੰਦਾ ਅਤੇ ਕਥਾ ਕੀਰਤਨ ਵਾਚਦੇ ਆ ਹੈ ਨਾ ਜਿਹੜੇ ਰਾਗੀ, ਅਤੇ ਵਧੀਆ ਹੈ ਨਾ ਮਨ ਨੂੰ ਸ਼ਾਂਤੀ ਜਿਹੀ ਮਿਲਦੀ ਸੁਣ ਕੇ, ਕਥਾ ਵਗੈਰਾ ਸੁਣ ਲੈਂਦਾ ਬੰਦਾ ਘੰਟਾ ਬਹਿ ਕੇ, ਕਿਉਂਕਿ ਘਰ ਦੇ ਕੰਮ ਤਾਂ ਜੀ ਮੁੱਕਦੇ ਹੀ ਨਹੀਂ ਹੈਗੇ। ਸਾਰਾ ਦਿਨ ਆਪਾਂ ਚਾਹੇ ਲੱਗੇ ਰਹੀਏ ਤਾਂ ਵੀ ਨਹੀਂ ਮੁੱਕਦੇ ਹੈਗੇ। ਅਤੇ ਜੇ ਆਪਾਂ ਹੈ ਨਾ ਵੀ ਘਰ ਦੇ ਕੰਮ ਆਪਾਂ ਕਹਿ ਦਈਏ ਵੀ ਕਰਕੇ ਜਾਵਾਂਗੇ, ਆਹ ਕਰਕੇ ਕਰਾਂਗੇ, ਅਤੇ ਉਹ ਤਾਂ ਸਾਰਾ ਦਿਨ ਨਹੀਂ ਮੁੱਕਦੇ। ਫਿਰ ਹੈ ਨਾ ਮੈਂ ਉਹਨਾਂ ਨੇ ਤਾਂ ਕੰਮ ਕਰ ਲਿਆ ਸੀ, ਫਿਰ ਮੈਂ ਕਿਹਾ ਚੱਲ ਵੀ ਮੈਂ ਕਰ ਲੈਂਦੀ ਹਾਂ। ਅਤੇ ਮੈਂ ਕਿਹਾ ਝਾੜੂ ਵਗੈਰਾ ਹੀ ਰਹਿੰਦਾ, ਫਿਰ ਮੈਂ ਝਾੜੂ ਲਾ ਕੇ ਫਿਰ ਭਾਂਡੇ ਭੂੰਡੇ ਮਾਂਜ ਦੂੰਗੀ, ਸੁਨੇਹਾ ਦੇ ਪੋਚੇ ਵਗੈਰਾ ਲਾ ਲੂਗੀ। ਅਤੇ ਸੁਨੇਹਾ ਰਹਿੰਦੀ ਸੀ ਨਹਾਉਣ ਵਾਲੀ, ਬਾਕੀ ਮੈਂ ਤਾਂ ਨਹਾ ਲਈ ਸੀ ਆਪਦਾ, ਅਤੇ ਸਿਰ ਵਗੈਰਾ ਰਹਿੰਦਾ ਸੀ ਵਾਹੁਣ ਵਾਲਾ, ਮੈਂ ਕਿਹਾ ਚੱਲ ਮੈਂ ਵਾਹ ਲੂੰਗੀ। ਫਿਰ ਇੱਥੇ ਮੈਂ ਝਾੜੂ ਲਾਈ ਜਾਂਦੀ ਸੀ, ਝਾੜੂ ਸਾਡਾ ਸਾਰਾ ਹੈ ਨਾ ਛੋਟਾ ਹੋ ਗਿਆ ਅਤੇ ਹੁਣ ਲੈ ਕੇ ਆਵਾਂਗੇ। ਇੱਕ ਸਾਫ਼ ਸਫਾਈਆਂ ਵੀ ਸ਼ੁਰੂ ਕਰਨੀ ਆ ਬਸ। ਮੈਂ ਕਿਹਾ ਸੀ ਕਰਵਾ ਚੌਥ ਤੋਂ ਬਾਅਦ ਸ਼ੁਰੂ ਕਰ ਲਾਂਗੇ, ਅਤੇ 3-4 ਦਿਨਾਂ 'ਚ ਹੋ ਜਾਣਗੀਆਂ ਸਾਫ਼ ਸਫਾਈਆਂ। ਬਾਕੀ ਦੇਖਦੇ ਹਾਂ ਜਿਵੇਂ ਹੈ ਨਾ ਸੈੱਟ ਬੈਠੂਗਾ। ਅਤੇ ਬਾਕੀ ਸੁਨੇਹਾ ਉਹਦਾ ਪੇਟੀਆਂ ਵਗੈਰਾ ਬਾਹਰ ਕੱਢ ਕੇ ਧੁੱਪ ਵਗੈਰਾ ਲਾਵਾਂਗੇ ਅਤੇ ਸਮਾਨ ਨੂੰ, ਕਿਉਂਕਿ ਫਰਨੈਲ ਦੀਆਂ ਗੋਲੀਆਂ ਵਗੈਰਾ ਵੀ ਨਹੀਂ ਪਈਆਂ, ਅਤੇ ਉਹ ਵੀ ਪਾਵਾਂਗੇ, ਅਲਮਾਰੀ 'ਚ ਵੀ ਪਾਵਾਂਗੇ। ਅਲਮਾਰੀ ਦਾ ਵੀ ਅੱਜ ਥੱਲੋਂ ਨਾ ਸਟੈਂਡ ਜਿਹਾ ਟੁੱਟ ਗਿਆ, ਪੱਤੀ ਜਿਹੀ ਨਿਕਲ ਗਈ, ਅਤੇ ਪਤਾ ਨਹੀਂ ਉਹ ਕਿਵੇਂ ਹੈ ਨਾ, ਮੈਂ ਜਦੋਂ ਝਾੜੂ ਲਾਇਆ ਤਾਂ ਉਹ ਨਾਲ ਹੀ ਆ ਗਈ, ਮਾੜੀ ਜਿਹੀ ਅੜੀ ਹੋਈ ਸੀ, ਫਿਰ ਮੈਂ ਕੱਢਤੀ। ਮੈਂ ਕਿਹਾ ਕਿਤੇ ਪੈਰ ਪੂਰ 'ਚ ਵੱਜੂਗੀ, ਅਤੇ ਫਿਰ ਮੈਂ ਕੱਢ ਕੇ ਰੱਖਤੀ, ਮੈਂ ਕਿਹਾ ਵੀ ਬਾਹਰ ਕੱਢ ਦਿੰਦੀ ਹਾਂ। ਅਤੇ ਬਸ ਇੱਥੇ ਫਿਰ ਮੈਂ ਆਪਦਾ ਰਸੋਈ 'ਚ ਵੀ ਝਾੜੂ ਲਾ ਦੂੰਗੀ। ਅਤੇ ਮੱਛਰ ਬਹੁਤ ਹੋਇਆ ਪਿਆ, ਮੱਛਰ ਨੇ ਬੁਰਾ ਹਾਲ ਕੀਤਾ ਪਿਆ। ਇੱਥੇ ਫਿਰ ਮੈਂ ਆਪਦੇ ਭਾਂਡੇ ਵਗੈਰਾ ਮਾਂਜ ਦੂੰਗੀ, ਅਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ। ਇੱਥੇ ਪਹਿਲਾਂ ਮੈਂ ਕੂੜਾ ਸਿੱਟ ਕੇ ਆਈ, 2 ਬੱਠਲ ਘਾਹ ਘੂਹ ਪੱਟਿਆ ਸੀ, ਬਾਕੀ ਇੱਕ ਬੱਠਲ ਕੂੜੇ ਦਾ ਭਰਿਆ ਪਿਆ ਸੀ। ਫਿਰ ਮੈਂ ਸਿੱਟ ਕੇ ਫਿਰ ਮੈਂ ਕਿਹਾ ਸਿੱਟ ਹੀ ਆਉਂਦੀ ਹਾਂ, ਕਿਉਂਕਿ ਬੱਦਲ ਜਿਹੇ ਹੁੰਦੇ ਫਿਰਦੇ ਸੀ, ਮੀਂਹ ਪੈਣ ਦੀ ਸੰਭਾਵਨਾ ਸੀ। ਮੀਂਹ ਦੱਸਦੇ ਆ 5 ਤਰੀਕ, 4 ਤਰੀਕ ਤੋਂ ਰਾਤ ਤੋਂ ਪੈਣਾ ਸ਼ੁਰੂ ਹੋਣਾ, 4-5 ਦਿਨ ਪੈਣਾ 8 ਤਰੀਕ ਤੱਕ। ਅਤੇ ਕਹੀ ਜਾਂਦੇ ਆ, ਬਾਕੀ ਹੈ ਨਾ ਫੇਕ ਹੈ ਕਿ ਸਹੀ ਆ ਆਪਾਂ ਨੂੰ ਪਤਾ ਨਹੀਂ ਖਬਰ ਦਾ। ਅਤੇ ਕਹਿੰਦੇ ਵੀ ਜਿਵੇਂ ਅੱਗੇ ਪਿਆ ਉਵੇਂ ਪੈਣਾ, ਵੀ ਡੈਮ ਡੂਮ ਖੋਲ੍ਹਣਗੇ ਹੈ ਨਾ। ਅਤੇ ਆਪਾਂ ਤਾਂ ਰੱਬ ਨੂੰ ਇਹੀ ਕਹਿੰਦੇ ਹਾਂ ਵੀ ਨਾ ਮੀਂਹ ਮੂੰਹ ਪਾਵੇ।
ਬਹੁਤ ਬੁਰਾ ਹਾਲ ਕਰਤਾ ਸੀ ਲੋਕਾਂ ਦਾ ਰੱਬ ਨੇ। ਹੋਰ ਮੋਗਾ ਵੀ ਉੱਥੇ ਹੈ, ਤੇਰਾ ਲਿਆ ਹੋਇਆ ਮੁੱਲ। ਫੇਰ ਖਾਣੀ ਹੈ। ਕਿੰਨੇ ਡੋਲੂ ਭਰਾ ਗਿਆ ਖੀਰ ਦੇ?
ਇੱਕ।
ਇੱਕ ਕਾਹਦਾ? ਸਬਜ਼ੀ ਦਾ?
ਨਹੀਂ, ਸਬਜ਼ੀ ਪਈ ਹੈਗੀ ਆ।
ਲੈ ਕੇ ਤਾਂ ਗਿਆ ਸਬਜ਼ੀ ਦਾ।
ਬਸ ਸਾਡਾ 2-3 ਮਹੀਨੇ ਦਾ।
ਨਹੀਂ,
ਹੈ।
ਇੱਕ ਸਬਜ਼ੀ ਦਾ ਲੈ ਗਿਆ, ਇੱਕ ਖੀਰ ਦਾ, ਦੋ ਡੋਲੂ ਭਰਾ ਲਏ।
ਮੈਂ ਸਿੰਮੀ ਨੂੰ ਫੜਾ ਸੀ ਤੁਹਾਨੂੰ।
ਸਿੰਮੀ ਲੈ ਗਈ
ਹਾਂ।
ਰੋਟੀਆਂ ਵੀ। ਜੀਜੂ ਕੀ ਕਹਿੰਦਾ ਜੀਜੂ?
ਹਾਂ। ਜੀਜੂ ਕਹਿੰਦਾ ਨੈਣ ਨਕਸ਼ ਬਹੁਤ ਸੋਹਣੇ ਆ ਉਹਦੇ।
ਕਿਹਦੇ?
ਉਹਦੇ ਕਾਲੇ ਦੀ ਕੁੜੀ ਦੇ।
ਵੀਡੀਓ ਕਾਲ ਆਈ ਸੀ?
ਉਹਦੇ ਹਾਂ ਲਾਈ ਸੀ ਜਿਹਦੇ।
ਕਿਹਨੇ ਦਿਖਾਇਆ ਸੀ?
ਮੰਮੀ ਨੇ, ਮੰਮੀ ਨੇ।
ਕਦੋਂ?
ਉਹਦੇ ਜਿਹਦੇ ਟੰਗ ਰੱਖੇ ਬੈਠੇ ਸੀ।
ਸਾਂਝੀ ਤੇ। ਤੇ ਆਹ ਦੇਖੋ ਜੀ, ਇਹ ਬਾਂਸ ਦਾ ਨਾ ਦਰਖਤ ਬਹੁਤ ਵੱਡਾ ਹੋ ਗਿਆ, ਇਹਦੇ ਡੈਡੀ ਨੇ ਲਵਾ ਕੇ ਦਿੱਤਾ ਸੀ।